ਥੋੜ੍ਹੀ ਜਿਹੀ ਇੱਥੇ ਇੱਕ ਦਿੱਕਤ ਨਿੱਕੀ ਜਿਹੀ ਆ ਰਹੀ ਆ ਮੇਰੇ ਹਿਸਾਬ ਦੇ ਨਾਲ ਵੀ ਆਪਾਂ ਸੋਚਿਆ ਸੀਗਾ ਕਿ ਆਪਾਂ YouTube ਤੇ Facebook ਤੇ ਪੇਜ ਤੇ ਆਪਣੇ ਇਕੱਠਿਆਂ ਤੇ LIVE ਹੋਈਏ, ਤੇ ਆਪਾਂ ਇਕੱਠੇ LIVE ਹੋ ਚੁੱਕੇ ਹਾਂ, ਆਪਣਾ YouTube ਤੇ ਵੀ ਆਪਾਂ LIVE ਹੋ ਗਏ ਹਾਂ। ਸੋ ਸਾਰੇ ਮਿੱਤਰ ਵੀਰਾਂ ਨੂੰ ਜਿਨ੍ਹਾਂ ਨੇ ਆਪਣਾ ਪੇਜ ਹੈ ਜਿਹੜਾ ਤੁਸੀਂ YouTube ਦਾ ਚੈਨਲ ਆਪਣਾ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਸੋ ਤੁਸੀਂ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਜਿਹੜਾ ਇਹਦਾ ਲਿੰਕ ਆ ਉਹ ਤੁਹਾਨੂੰ ਆਪਾਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਲਿੰਕ ਪਾ ਦੇਣਾਗਾ, ਠੀਕ ਹੈ ਜੀ। ਕਮੈਂਟ ਸੈਕਸ਼ਨ ਦੇ ਵਿੱਚ ਤੁਹਾਨੂੰ ਆਪਾਂ ਜਿਹੜਾ ਆਪਣੇ YouTube channel ਦਾ ਲਿੰਕ ਪਾਤਾ ਹੋਇਆ, ਤੇ ਤੁਸੀਂ ਆਪਾਂ ਨੂੰ YouTube channel ਤੇ ਵੀ ਫੋਲੋ ਕਰ ਲਓ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੰਸਟਰਕਸ਼ਨ ਦੇ ਰਿਲੇਟਡ ਵੱਡੀਆਂ ਵੀਡੀਓਜ਼ ਉਹ YouTube channel ਤੇ ਆਪਣੀਆਂ ਆਉਣਗੀਆਂ। ਸੋ ਦੋਸਤੋ, ਇਹਦੇ ਵਿੱਚ ਹੁਣ ਕੀ ਆਪਾਂ ਸਾਰਾ ਕੰਮ ਜ਼ੀਰੋ ਲੈਵਲ ਤੋਂ ਸ਼ੁਰੂ ਕਰ ਰਹੇ ਹਾਂ। ਆਪਾਂ ਤੁਹਾਨੂੰ ਨਕਸ਼ਾ ਵੀ ਦਿਖਾ ਦਿੰਨੇ ਆ। ਸੋ ਨਕਸ਼ਾ, ਬਿਲਡਿੰਗ ਦੀ ਲੰਬਾਈ ਚੌੜਾਈ ਤੁਹਾਨੂੰ ਦਿਖਾ ਦਿੰਨੇ ਆ, ਤੇ ਜਿਹੜੀ ਆ ਬਿਲਡਿੰਗ ਪਹਿਲਾਂ ਆਲਰੇਡੀ ਬਣੀ ਹੋਈ ਆ, ਠੀਕ ਹੈ ਜੀ। ਤੇ ਬਿਲਡਿੰਗ ਦਾ ਤੁਹਾਨੂੰ ਝਾਕਾ ਬਾਕਾ ਵੀ ਆਪਾਂ ਫੋਨ ਦੇ ਵਿੱਚ ਆਪਣੇ ਕੋਲੇ ਵੀਡੀਓ ਹੈਗੀ ਆ, ਦਿਖਾ ਦਾਂਗੇ। ਤੇ ਆਹ ਬਿਲਡਿੰਗ ਸੀਗੀ ਜੀ 25 ਫੁੱਟ ਬਾਏ 46.5 ਫੁੱਟ 3.5 ਇੰਚ ਦੀ ਜਿਹੜੀ ਲੈਂਥ ਹੈਗੀ ਆ ਬਿਲਡਿੰਗ ਬਣੀ ਹੋਈ ਆ। ਸੋ ਸੇਮ ਉੱਪਰ ਪ੍ਰੋਬਲਮ ਇਹ ਹੈਗੀ ਆ ਵੀ ਆਪਾਂ ਨੂੰ ਆਲਰੇਡੀ ਜਿਹੜੇ ਰੂਮ ਦੇ ਉੱਪਰ ਹੀ ਰੂਮ ਬਣਾਉਣੇ ਪਏ ਤੇ ਵਾਸ਼ਰੂਮ ਤੇ ਵੀ ਵਾਸ਼ਰੂਮ ਬਣਾਉਣਾ ਪਿਆ ਤੇ ਵਰਾਂਡਾ ਵਗੈਰਾ ਛੋਟਾ ਕਰਨਾ ਪਿਆ। ਕਿਉਂ ਕਰਨਾ ਪਿਆ? ਕਿਉਂਕਿ ਇੱਥੇ ਇੱਕ ਕਮੀ ਹੈ ਕਿ ਠੇਕੇਦਾਰ ਦੇ ਵੱਲੋਂ ਜਾਂ ਆਪਾਂ ਕਹਿ ਦਈਏ ਵੀ ਪਹਿਲਾਂ ਕਲਾਇੰਟ ਦੇ ਵੱਲੋਂ ਇਹ ਚੀਜ਼ ਦਾ ਧਿਆਨ ਨਹੀਂ ਰੱਖਿਆ ਗਿਆ ਕਿ ਛੱਤ ਦੇ ਵਿੱਚ ਬੀਮ ਵੀ ਪੈਂਦੇ ਹੁੰਦੇ ਆ। ਸੋ ਬਾਈ ਹੋਰਾਂ ਦੇ ਛੱਤ ਦੇ ਵਿੱਚ ਇੱਕ ਵੀ ਬੀਮ ਨਹੀਂ ਹੈਗਾ, ਸਿਰਫ ਇੱਕ ਛੋਟਾ ਜਿਹਾ ਬੀਮ ਹੈਗਾ। ਸੋ ਉਹ ਬੀਮ ਵੀਰ ਹੋਰਾਂ ਨੇ ਪਾ ਰੱਖਿਆ ਗਾ ਪੌੜੀਆਂ ਦੇ ਅੱਗੇ, ਬਸ ਉਹ ਵੀ ਇੰਨਾ ਕੁ ਤੁਹਾਨੂੰ ਦਿਖਾ ਦਿੰਦੇ ਆ। ਇਹ 5 ਫੁੱਟ ਦਾ ਅਪਰੋਕਸ ਮੇਬੀ 5-6 ਫੁੱਟ ਦਾ ਬਸ ਏਡਾ ਕੁ ਬੀਮ ਹੈ, ਇੰਨਾ ਕੁ ਲੈਂਥ ਦਾ ਬੀਮ ਹੈਗਾ ਪੌੜੀਆਂ ਜਿੱਥੇ ਅੱਗੇ ਚੜ੍ਹਦੀਆਂ, ਠੀਕ ਹੈ ਜੀ। ਸੋ ਹੁਣ ਗੱਲਬਾਤ ਇੱਥੇ ਇਹ ਹੈਗੀ ਆ ਕਿ ਆਪਾਂ ਨੂੰ ਜਿਹੜੀਆਂ ਬਿਲਡਿੰਗ ਕੰਧਾਂ ਤੇ ਕੰਧਾਂ ਹੀ ਬਣਾਉਣ ਦੀ ਪਊਗੀ, ਕੰਧਾਂ ਤੇ ਕੰਧਾਂ ਹੀ ਬਣਾਵਾਂਗੇ। ਸੋ ਜਿੱਥੇ ਆਹ ਜਿਹੜੀ ਹੈਗੀ ਹੈ ਇਹ ਵਾਲੀ ਦੀਵਾਰ ਆਪਾਂ ਬਣਾਤੀ, ਜਿਹੜਾ ਥੱਲੇ ਇੱਕ ਪਿੱਲਰ ਲੱਗਿਆ ਹੋਇਆ ਉਸ ਪਿੱਲਰ ਦੇ ਉੱਤੇ, ਤੇ ਮੈਨੂੰ ਸਮਝ ਨਹੀਂ ਆ ਰਹੀ ਕਿ ਜਿਹੜਾ ਆਹ ਵਾਲਾ ਪਿੱਲਰ ਹੈ ਕਿਉਂ ਇੱਥੇ ਲਾਇਆ ਗਿਆ। ਇਹਦਾ ਮੈਨੂੰ ਹਜੇ ਤੱਕ ਸਾਇੰਸ ਨਹੀਂ ਪਤਾ, ਕਿਉਂਕਿ ਇੱਧਰ ਤਾਂ ਡੂਪਲੈਕਸ ਆ, ਪੌੜੀ ਦਾ ਕੱਟ ਆ ਗਿਆ ਇੱਧਰਲੇ ਪਾਸੇ ਰਾਈਟ ਹੈਂਡ ਸਾਈਡ ਤੇ, ਹਨਾ। ਇਹਦੀ ਮੈਨੂੰ ਹਜੇ ਟੈਕਨੀਕਲੀ ਕੀ ਕਹਿੰਦੇ ਹੁੰਦੇ ਆ ਪਤਾ ਨਹੀਂ ਲੱਗਿਆ ਵੀ ਕਾਰਨ ਕੀ ਆ। ਚਲੋ ਜੋ ਹੋ ਗਿਆ ਸੋ ਕੋਈ ਗੱਲ ਨਹੀਂ, ਹੋ ਗਿਆ। ਤੇ ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਕੰਮ ਨੂੰ ਥੋੜਾ ਜਿਹਾ ਸੁਧਾਰਨ ਦੀ। ਵੈਸੇ ਆਦਤ ਹੁੰਦੀ ਆ ਸਾਨੂੰ ਮਿਸਤਰੀਆਂ ਨੂੰ ਜਾਂ ਕਹਿ ਸਕਦੇ ਆ ਆਰਕੀਟੈਕਟਾਂ ਨੂੰ ਵੀ ਕੰਮ ਦੇ ਵਿੱਚ ਨੁਕਸ ਲੱਭਣ ਦੀ, ਤੇ ਆਪਾਂ ਪਹਿਲਾਂ ਨੁਕਸ ਦੱਸਤਾ ਹੋਇਆ, ਠੀਕ ਹੈ। ਸੋ ਮਜ਼ਾਕ ਕਰ ਰਹੇ ਹਾਂ। ਸੋ ਆਹ ਤੁਹਾਨੂੰ ਦੱਸਿਆ ਕਿ ਇਹ ਪਿੱਲਰ ਲਾਇਆ ਹੋਇਆ ਤੇ ਆਪਾਂ ਉਹਦੇ ਉੱਤੇ ਹੀ ਜਿਹੜੀ ਆਪਣੀ ਵਰਾਂਡੇ ਵਾਲੀ ਤੇ ਲੌਬੀ ਵਾਲੀ ਦੀਵਾਰ ਬਣਾਤੀ ਹੋਈ ਆ, ਤੇ ਜਿਹੜਾ ਛੋਟਾ ਜਿਹਾ ਬਰਾਂਡਾ ਬਣਾਇਆ, ਤੇ ਬਾਹਲਾ ਸਮਾਂ ਵੇਸਟ ਨਹੀਂ ਕਰਨਾ ਆਪਣਾ। ਤੇ ਹੁਣ ਆਪਾਂ ਇਹਨੂੰ 3D ਦੇ ਵਿੱਚ ਆ ਜਾਂਦੇ ਆ। ਸੋ ਉਮੀਦ ਕਰਦਾ ਕਿ ਤੁਹਾਨੂੰ ਆਪਣਾ ਕੰਮ ਅੱਜ ਦਾ ਵੀ ਪਸੰਦ ਆਵੇਗਾ। ਤੇ ਜਿਹੜੀ ਲਾਸਟ ਕੰਮ ਆਪਾਂ ਸੀਗਾ ਉਹਦੀ ਫੋਟੋ ਪਾਤੀ ਹੋਈ ਹੈ, ਜਿਹੜੀ ਬੀਤੀ ਰਾਤ ਆਪਾਂ ਬਾਈ ਹਰੀਸ਼ ਜੀ ਦਾ ਕੰਮ ਆਪਾਂ ਐਲੀਵੇਸ਼ਨ ਬਣਾਇਆ ਸੀਗਾ, ਜਿਹੜਾ ਲਾਸਟ ਤੇ LIVE ਹੋਏ ਸੀਗੇ, ਤੇ ਉਹ ਕੰਮ ਤੁਹਾਨੂੰ ਆਪਾਂ ਫੋਟੋ ਪਾਤੀ ਸੀ, ਸਾਂਝਾ ਕਰਤਾ ਸੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਘੈਂਟ ਘੈਂਟ ਵੀਡੀਓ ਦੇਣੀਆਂ ਨੇ। ਸੋ ਪੇਜ ਨੂੰ ਫੋਲੋ ਕਰ ਲਓ ਜੇਕਰ ਤੁਸੀਂ ਆਪਣੇ ਪੇਜ ਨੂੰ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਕਰ ਲਓ। ਤੇ YouTube ਦਾ ਚੈਨਲ ਦਾ ਲਿੰਕ ਆਪਾਂ ਤੁਹਾਨੂੰ ਪਾਤਾ ਹੋਇਆ ਕਮੈਂਟ ਸੈਕਸ਼ਨ ਦੇ ਵਿੱਚ, ਤੇ ਤੁਸੀਂ ਆਪਣੇ YouTube channel ਤੇ ਜਾ ਕੇ ਆਪਾਂ ਨੂੰ ਸਬਸਕ੍ਰਾਈਬ ਕਰ ਸਕਦੇ ਹੋ YouTube ਨੂੰ। ਤੇ ਐਤਵਾਰ ਨੂੰ ਤੁਹਾਨੂੰ ਇੱਕ ਬਹੁਤ ਸੋਹਣਾ ਸਰਪ੍ਰਾਈਜ਼ ਦੇਣਾ, ਤੇ 1 ਤਰੀਕ ਨੂੰ ਵੀ ਸਰਪ੍ਰਾਈਜ਼ ਦੇਣਾ, ਆਉਣ ਵਾਲਾ ਜਿਹੜਾ ਸਮਾਂ ਹੈ ਸਾਰਾ ਸਰਪ੍ਰਾਈਜ਼ ਦਾ ਹੀ ਹੋਊਗਾ। ਸੋ ਥੋੜਾ ਜਿਹਾ ਨਾਲ ਦੀ ਨਾਲ ਦੇਖ ਲਈਏ ਵੀ ਆਪਾਂ LIVE ਇਹਦੇ ਤੇ ਵੀ ਸੀਗੇ ਨਾ, ਵੀ YouTube ਤੇ ਵੀ ਆਪਣਾ ਸਟ੍ਰੀਮਿੰਗ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ। ਸੋ ਨੈਕਸਟ ਕੰਮ ਹੈਗਾ ਜੀ ਅੱਗੇ 3D ਦਾ। ਸੋ 3D ਦੇ ਵਿੱਚ ਜਾਂਦੇ ਆ। ਸੋ ਬਾਹਲਾ ਨਹੀਂ ਹੈਗਾ ਹੁਣ ਤਾਂ, ਗਰਾਊਂਡ ਫਲੋਰ ਦਾ ਤਾਂ ਚਲੋ ਸਟਰਕਚਰ ਹੀ ਬਣਨਾਗਾ ਤੇ ਬਣਾਉਣੇ ਆ, ਤੇ ਫਸਟ ਫਲੋਰ ਦੇ ਵਿੱਚ ਜਿਹੜਾ ਕੀ ਆ ਤੁਹਾਨੂੰ ਪਤਾ ਹੀ ਆ ਕੀ ਕੁਛ ਹੁੰਦਾ। ਤੇ ਸੌਫਟਵੇਅਰ ਜਿਹੜਾ ਵਰਤ ਰਹੇ ਆਪਾਂ AutoCAD 3ds Max, sorry 3D software ਵਰਤ ਰਹੇ ਆ ਹੁਣ AutoCAD ਦਾ। ਤੇ ਇਹਦੇ ਵਿੱਚ ਹੁਣ ਦੇਖਦੇ ਆ ਆਪਾਂ ਇੰਨੀਆਂ ਦੀਵਾਰਾਂ ਜਿਹੜੀਆਂ ਛੱਤ ਪਾਈ ਹੋਈ ਆ, ਛੱਤ 11 ਫੁੱਟ ਤੇ ਪਾਈ ਹੋਈ ਆ, ਤੇ 11 ਫੁੱਟ ਦੀ ਹਾਈਟ ਤੇ ਜਾ ਕੇ ਆਪਾਂ ਬਿਲਡਿੰਗ ਦੇ ਦੇਣੀ ਆ ਤੇ ਇਹਨੂੰ ਸੋਲਿਡ ਡਿਜ਼ਾਈਨ ਦੇ ਦੇਣਾ। ਵੈਸੇ ਤਾਂ ਆਪਾਂ LIVE ਦੇ ਵਿੱਚ ਸਟਾਰਟਿੰਗ ਬਹੁਤ ਐਨਰਜੀ ਦੇ ਨਾਲ ਕਰਦੇ ਹੁੰਦੇ ਆ, ਪਰ ਕਈ ਵਾਰੀ ਹੁੰਦਾ ਕਿ ਬੋਲਦੇ ਬੋਲਦੇ ਗਲਾ ਸੁੱਕ ਜਾਂਦਾ, ਕਿਉਂਕਿ 4-5 ਲੈਕਚਰ ਵੀ ਪਹਿਲਾਂ ਸਕੂਲ ਦੇ ਵਿੱਚ ਬੱਚਿਆਂ ਨੂੰ ਆਪਾਂ ਲਾ ਕੇ ਆਉਂਦੇ ਆ। ਸੋ ਕਈ ਵਾਰੀ ਹੁਣ ਤਾਂ ਐਂ ਲੱਗਣ ਲੱਗ ਗਿਆ ਵੀ ਆਪਣਾ ਜਿਹੜਾ ਗਲਾ ਗਾ ਸਿੰਗਰਾਂ ਵਾਲੀ ਗੱਲਬਾਤ ਹੀ ਹੋ ਗਈ ਆ। ਸੋ ਮਲੱਠੀ ਦੀ ਮੈਨੂੰ ਲੱਗਦਾ ਆਪਾਂ ਨੂੰ ਜੇਬ 'ਚ ਹੀ ਰੱਖਣੀ ਪਿਆ ਕਰੇਗੀ ਤੇ ਉਹ ਸਾਰੇ ਕੰਮ ਆਪਾਂ ਵੀ, ਵੈਸੇ ਤਾਂ ਆਹ ਚੀਜ਼ ਦਿਖਣੀ ਨਹੀਂ, ਚਲੋ ਆਪਾਂ ਇਹਨੂੰ ਫਿਰ ਵੀ ਇੱਕ ਵਾਰੀ 11 ਫੁੱਟ ਤੇ ਹੀ ਬਣਾ ਦਿੰਦੇ ਆ, ਫਿਰ ਦਿਖਣੀ ਤਾਂ ਹੈ ਨਹੀਂ ਗੀ ਵੈਸੇ ਇਹ। ਸੋ ਆਪਾਂ ਨੂੰ ਅੱਗੋਂ ਵੀ ਕੁਛ ਨਹੀਂ ਦਿਖਣਾ, ਅੱਗੋਂ ਤਾਂ ਡਾਟ ਬਣੀ ਹੋਈ ਆ ਤੇ ਆਪਾਂ ਬਾਹਲਾ ਇਹਨੂੰ 3D ਨੂੰ ਥੱਲੇ ਵਾਲੇ ਨੂੰ ਨਹੀਂ ਬਣਾਉਂਦੇ ਕਿਉਂਕਿ ਗੇਟ ਆ ਜਾਣਾ, ਬੂਹਾ ਬੰਦ ਕਰਕੇ ਐਲੀਵੇਸ਼ਨ ਬਣਾਉਣਾ ਇਹਦਾ, ਤੇ ਆਪਾਂ ਬਾਹਲਾ ਸਮਾਂ ਵੇਸਟ ਨਹੀਂ ਕਰਨਾ ਤੇ ਆਪਾਂ ਬਣਾਉਣਾ ਇਹਦਾ ਜੀ ਐਲੀਵੇਸ਼ਨ। ਬੈਕ ਸਾਈਡ ਦਾ ਕੋਈ ਲੋੜ ਨਹੀਂ ਹੈ। ਸੋ ਆਪਾਂ ਬਣਾਉਣਾ ਹੈਗਾ ਜੀ ਫਰੰਟ ਦਾ। ਸੋ ਆਪਾਂ 11 ਫੁੱਟ ਤੇ ਹੀ ਛੱਤ ਉੱਪਰ ਦੀ ਪਾਵਾਂਗੇ, ਕਿਉਂਕਿ ਹੁਣ ਥੋੜਾ ਜਿਹਾ ਇਸ ਤਰ੍ਹਾਂ ਹੁੰਦਾ ਕਿ ਐਲੀਵੇਸ਼ਨ ਜਿਹੜਾ ਪਿੱਛੇ ਹਟਵਾਂ ਬਣਿਆ ਹੋਵੇ ਨਾ, ਸੋ ਮੇਰਾ ਕਹਿਣਾ ਮੰਨਣਾ ਇਹ ਹੈਗਾ ਕਿ ਉਸ ਐਲੀਵੇਸ਼ਨ ਨੂੰ ਤੁਸੀਂ ਜਿਹੜੀ ਛੱਤ ਹੈਗੀ ਆ ਛੱਤ 11 ਫੁੱਟ ਤੇ ਪਾਓ। ਵੈਸੇ ਅਕਸਰ ਜ਼ਿਆਦਾਤਰ ਆਪਣੇ 10 ਫੁੱਟ ਤੇ ਛੱਤ ਪਾਉਂਦੇ ਹੁੰਦੇ ਆ ਆਪਾਂ ਉੱਪਰਲੀ ਮੰਜ਼ਿਲ ਦੀ, ਪਰ ਇਹਨੂੰ 11 ਫੁੱਟ ਤੇ ਪਾਉਣਾ ਚਾਹੀਦਾ, ਕਿਉਂਕਿ ਦੂਰੋਂ ਆਪਾਂ ਨੂੰ ਫਿਰ ਇਹ ਬਿਲਡਿੰਗ ਆਸਾਨੀ ਦੇ ਨਾਲ ਫੁੱਟ ਕੁ ਫਰਕ ਪੈ ਜਾਂਦਾ ਵੀ ਦਿਖ ਜਾਂਦੀ ਆ। ਠੀਕ ਹੈ ਜੀ। ਸੋ ਆਪਾਂ ਹੁਣ ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਕੀ ਕਰ ਰਹੇ ਆ। ਸੋ ਜਿੰਨਾ ਜਿੰਨਾ ਵੀਰਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਈਏ ਕਿ ਅਸੀਂ ਇਹਨੂੰ ਹੁਣ ਜਿਹੜਾ 3D ਕਰ ਰਹੇ ਆ। ਸੋ ਇਹ ਵਾਲਾ ਬੂਹਾ ਬਣਾ ਰਹੇ ਆ, ਬਾਰ ਬਣਾ ਰਹੇ ਆ, ਦਰਵਾਜ਼ਾ ਬਣਾ ਰਹੇ ਆ, ਤੇ ਇਹਨੂੰ ਜਿਹੜੀ ਬਾਰੀ ਨੂੰ ਆਪਾਂ 18 ਇੰਚ ਚੱਕ ਕੇ ਲਾਉਣਾ, ਤੇ ਦਰਵਾਜ਼ੇ ਦਾ ਜਿਹੜਾ ਬਾਟਮ ਲੈਵਲ ਆ ਉਹ 18 ਇੰਚ ਰਹੂਗਾ ਤੇ ਟੌਪ ਹਾਈਟ ਆ ਜਿਹੜੀ 7.5 ਫੁੱਟ ਦੀ ਰਵੇਗੀ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਹੈਗਾ, ਇਹਨੂੰ 3 ਫੁੱਟ ਤੇ 6 ਇੰਚ ਜਿਹੜੀ ਟੌਪ ਆ, ਜਿਹੜੀ ਹਾਈਟ ਆ ਜਿਹੜੀ ਵਿੰਡੋ ਤੋਂ ਉੱਪਰ ਦੀ, ਉਹਨੂੰ ਬਣਾਉਣੇ ਆ ਆਪਾਂ। ਤੇ ਆ ਤੁਸੀਂ ਦੇਖੋਗੇ, ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁ ਵਧੀਆ ਇਮਾਰਤ ਨੂੰ ਬਣਾ ਸਕਦੇ ਹੋਈਏ। ਇਦੋਂ ਬਾਅਦ ਫਿਰ ਜੇ ਇਹ ਕੰਮ ਟਾਈਮ ਨਾਲ ਨਿਬੜਦਾ ਤੇ ਆਪਾਂ ਸੋਢੀ ਬਾਈ ਦਾ ਕੰਮ ਕਰਨਾ ਜੀ, ਜਿਹੜੀ ਆਪਾਂ ਫੋਟੋ ਪਾਈ ਹੋਈ ਆ ਵੀ ਬਾਈ ਦਾ, ਹੁਸ਼ਿਆਰਪੁਰ ਵਾਲੇ ਬਾਈ ਦਾ ਕੰਮ ਆ। ਸੋ ਉਹ ਰੈਨੋਵੇਸ਼ਨ ਦਾ ਕੰਮ ਆ ਜੀ, ਬਿਲਡਿੰਗ ਉਹ ਵੀ ਬਣੀ ਹੋਈ ਆ ਤੇ ਉੱਪਰ ਬਸ ਥੋੜਾ ਜਿਹਾ ਮਮਟੀ ਬਣਾਉਣੀ ਆ ਤੇ ਥੱਲੇ ਹੀ ਬਿਲਡਿੰਗ ਬਣਾਉਣੀ ਆ ਸਾਰੀ। ਤੇ ਉਮੀਦ ਕਰਾਂਗੇ ਕਿ ਤੁਹਾਨੂੰ ਕੰਮ ਉਹ ਵੀ ਪਸੰਦ ਆਊਗਾ, ਠੀਕ ਹੈ ਨਾ। ਤੇ ਆਹ ਜਿਹੜੀ ਇੱਕ ਛੋਟੀ ਜਿਹੀ ਕਮੀ ਸੀ ਉਹਨੂੰ ਹੁਣ ਆਪਾਂ ਕਰਦੇ ਹਾਂ ਪੂਰਾ। ਸੋ ਹੁਣ ਅਸੀਂ ਇਹਨੂੰ ਕੀ ਕਰਾਂਗੇ, 8 ਫੁੱਟ 6 ਇੰਚ ਤੇ ਇੱਕ ਵਾਰ ਆਹ ਕਰ ਲਾਂਗੇ। ਸੋ ਹੁਣ ਇਹਦੇ ਵਿੱਚ ਅਸੀਂ ਕੀ ਕਰਨਾ, 8 ਫੁੱਟ ਤੇ 6 ਇੰਚ ਤੇ ਪਿੱਲਰ ਲਾ ਲੈਣੇ ਆ। ਸੋ ਫਿਰ ਬਾਕੀ ਦਾ ਕੰਮ ਹੋਇਆ ਆਪਾਂ ਦੇਖਦੇ ਹਾਂ। ਠੀਕ ਹੈ ਜੀ, ਆਹ ਇੱਕ ਬਿਲਡਿੰਗ ਜਿਹੜੀ ਆਪਣੀ ਇਸ ਸੌਫਟਵੇਅਰ ਦੇ ਵਿੱਚ ਜਿਹੜੀ ਆਪਾਂ ਬਣਾ ਚੁੱਕੇ ਹਾਂ, ਤੇ ਹੁਣ ਇਹਨੂੰ ਫਾਈਲ ਨੂੰ ਕਰਦੇ ਹਾਂ ਸੇਵ ਤੇ ਕੱਟ ਦਿੰਦੇ ਹਾਂ, ਕਿਉਂਕਿ ਅਗਲਾ ਕੰਮ ਆ ਜਿਹੜਾ, ਅਗਲਾ ਕੰਮ ਫਿਰ ਆ ਨੈਕਸਟ ਸੌਫਟਵੇਅਰ ਦੇ ਵਿੱਚ ਹੋਣਾ, ਤੇ ਨੈਕਸਟ ਸੌਫਟਵੇਅਰ ਹੈਗਾ 3ds Max 2023। ਸੋ ਇਸ ਸੌਫਟਵੇਅਰ ਦੇ ਵਿੱਚ ਅਗਲਾ ਆਪਾਂ 3D ਦਾ ਕੰਮ ਕਰਾਂਗੇ। ਤੇ ਜਿਹੜੇ ਮਿੱਤਰ ਪਿਆਰਿਆਂ ਨੇ ਆਪਾਂ ਨੂੰ ਫੋਲੋ ਨਹੀਂ ਕੀਤਾ ਹੋਇਆ ਕਰ ਲਓ। ਉਮੀਦ ਕਰਦਾ ਕਿ ਆਵਾਜ਼ ਵਗੈਰਾ ਆ ਰਹੀ ਹੋਊਗੀ। ਠੀਕ ਹੈ ਜੀ, ਸੋ ਨਾਲ ਦੀ ਨਾਲ ਚੈੱਕ ਕਰ ਲੈਂਦੇ ਆ ਵੀ ਆਵਾਜ਼ ਆ ਰਹੀ ਹੈ ਜਾਂ ਨਹੀਂ ਆ ਰਹੀ, ਉਹ ਵੀ ਜ਼ਰੂਰੀ ਹੈਗਾ ਕਿਉਂਕਿ LIVE ਹੋਣਾ। ਸੋ LIVE ਦੇ ਵਿੱਚ ਕੀ ਆ, ਆਵਾਜ਼ ਵਗੈਰਾ ਓਕੇ ਹੋਣੀ ਚਾਹੀਦੀ ਆ। ਸੋ ਚੈੱਕ ਕਰਦੇ ਆ ਜੀ LIVE ਨੂੰ। ਠੀਕ ਹੈ ਜੀ, ਤੇ ਬਹੁਤ ਪਿਆਰ ਤੁਹਾਡਾ, ਮਾਣ ਸਤਿਕਾਰ ਤੁਹਾਡੇ ਵੱਲੋਂ ਦਿੱਤਾ ਜਾਂਦਾ। ਆਪਣੀਆਂ ਸਾਰੀਆਂ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ ਤੁਸੀਂ, ਲਾਈਕ ਸ਼ੇਅਰ ਕਰਦੇ ਹੋ ਤੇ ਕਮੈਂਟ ਵੀ ਕਰਦੇ ਹੋ, ਆਪਣੇ ਪਿਆਰੇ ਪਿਆਰੇ ਕਮੈਂਟ ਕਰਦੇ ਹੋ। ਸੋ ਤਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਤੇ ਮੇਰੇ ਹਿਸਾਬ ਨਾਲ ਫੇਸਬੁੱਕ ਤੇ ਕੀ ਚੱਕਰ ਪੈ ਗਿਆ, LIVE ਸ਼ੋਅ ਨਹੀਂ ਹੋ ਰਿਹਾ। ਫੇਸਬੁੱਕ ਤਾਂ LIVE ਆਪਣਾ, ਪਰ ਸ਼ੋਅ ਨਹੀਂ ਹੋ ਰਿਹਾ ਫੋਨ ਤੇ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਯਾਰ ਵੀ ਤੁਹਾਨੂੰ ਸ਼ੋਅ ਹੋ ਰਿਹਾ ਜਾਂ ਨਹੀਂ ਸ਼ੋਅ ਹੋ ਰਿਹਾ LIVE. ਆਪਣੇ ਫੇਸਬੁੱਕ ਤੇ LIVE ਨਹੀਂ ਸ਼ੋਅ ਹੋ ਰਿਹਾ ਹਨਾ ਫੋਨ ਤੇ। ਚਲੋ ਸੌਫਟਵੇਅਰ ਆਪਣਾ ਓਪਨ ਹੋ ਗਿਆ, ਪਰ ਆਪਾਂ ਨੂੰ ਕੰਪਿਊਟਰ ਤੇ ਜ਼ਰੂਰ ਆਪਣਾ ਸ਼ੋਅ ਹੋ ਰਿਹਾ ਹੈਗਾ LIVE ਵੀ ਹਾਂ ਲੱਗੇ ਹੋਏ ਆ। ਤੇ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਚਲੋ ਕੋਈ ਗੱਲ ਨਹੀਂ, ਫਾਈਲ ਨੂੰ ਆਪਾਂ ਇੰਪੋਰਟ ਕਰ ਲੈਂਦੇ ਹਾਂ ਜੀ। ਇੰਪੋਰਟ ਕਰਨ ਤੋਂ ਬਾਅਦ ਆਪਾਂ ਤੁਸੀਂ ਦੇਖੋਗੇ ਕਿੱਥੇ ਪਈ ਆ ਫਾਈਲ, ਉਹਨੂੰ ਆਪਾਂ ਸਿਲੈਕਟ ਕਰ ਲੈਣਾ। ਡੈਸਕਟਾਪ ਤੇ ਪਈ ਆ ਸੋਨੀ ਕੌਣੀ ਬਾਈ ਦੇ ਨਾਂ ਤੇ, ਤੇ ਫਾਈਲ ਦਾ ਨਾਂ ਦਿੱਤਾ ਹੋਇਆ 3D। ਆਪਾਂ ਇਹਨੂੰ ਓਪਨ ਕਰ ਲਿਆ ਤੇ ਪੂਰਾ ਬਰੀਕੀ ਦੇ ਨਾਲ ਕੰਮ ਕਰਾਂਗੇ, ਚਾਹੇ ਇੱਕ ਦਿਨ ਹੋਰ ਲੱਗ ਜੇ, ਕੋਈ ਚੱਕਰ ਨਹੀਂ। ਠੀਕ ਹੈ ਜੀ, ਤੇ ਗ੍ਰਿਡ ਤੇ ਆਪਾਂ ਇਹਨੂੰ ਕੀ ਕੀਤਾ, ਫਾਈਲ ਨੂੰ ਸੈਂਟਰ ਤੇ ਲੈ ਆਏ ਆ। Alt W ਕਰਤਾ ਤੇ ਗ੍ਰਿਡ ਨੂੰ ਨੱਪਤਾ ਹੋਇਆ। ਸੋ ਹੁਣ ਇਹਦੇ ਤੇ ਪਾਉਣੀ ਹੈ ਛੱਤ, ਆਪਾਂ ਛੱਤ ਤੋਂ ਸ਼ੁਰੂਆਤ ਕਰ ਦਿੰਨੇ ਆ।
ਆਪਾਂ ਸਾਰੀ ਛੱਤ ਪਹਿਲਾਂ ਥੱਲੇ ਵਾਲੀ ਮੰਜ਼ਲ ਦੀ ਪਾ ਲੈਂਦੇ ਆ। ਸੋ ਇਹਨੂੰ ਕਰਾਂਗੇ ਆਪਾਂ ਐਕਸਟਰੂਡ ਕਰਾਂਗੇ, ਐਕਸਟਰੂਡ ਕਰਕੇ ਆਪਾਂ ਇਹਨੂੰ ਕੀ ਕਰਾਂਗੇ, 6 ਇੰਚ ਹਾਈਟ ਦੇ ਦਾਂਗੇ ਤੇ 11 ਫੁੱਟ ਇਹਨੂੰ ਰੱਖ ਦਾਂਗੇ ਉੱਪਰ ਜਾ ਕੇ। ਸੋ ਇਸੇ ਤਰ੍ਹਾਂ ਆਪਾਂ ਉੱਪਰਲੀ ਮੰਜ਼ਲ ਦੀ ਛੱਤ ਪਾਉਣੇ ਆ। ਹੁਣ ਉੱਪਰਲੀ ਮੰਜ਼ਲ ਦੀ ਛੱਤ ਵਾਸਤੇ ਆਪਾਂ ਨੂੰ ਸਾਰੀ ਬਿਲਡਿੰਗ ਜਿਹੜੀ ਉੱਪਰ ਉੱਪਰ ਪਾਈ ਹੋਈ ਆ, ਸਾਰੀ ਨੂੰ ਆਪਾਂ ਸਿਲੈਕਟ ਕਰ ਲੈਣਾ ਤੇ ਕੋਈ ਗੱਲ ਨਹੀਂ। ਤੇ ਹੁਣ ਇਹਨੂੰ ਵੀ ਆਪਾਂ 11 ਫੁੱਟ ਤੇ ਲੈ ਗਏ। ਤੇ ਹੁਣ ਕਰਨਾ ਕੀ ਆ, ਫਾਈਲ ਨੂੰ ਇਹਨੂੰ ਗਰੁੱਪ ਕਰ ਲੈਣਾ ਤੇ ਦੂਜੀ ਫਾਈਲ ਨੂੰ ਵੀ ਆਪਾਂ ਗਰੁੱਪ ਕਰ ਲੈਣਾ, ਠੀਕ ਹੈ। ਜਿਵੇਂ ਤਾਂ ਤੁਸੀਂ ਵੀਡੀਓ ਦੇਖਦੇ ਆ, ਤਾਂ ਜਿਹੜੇ ਵੀਰ ਵੀਰ ਦੇਖਦੇ ਆ ਵੀਡੀਓ ਉਹਨਾਂ ਨੂੰ ਪਤਾ ਹੀ ਹੋਊਗਾ ਕਿ ਆਪਾਂ ਹੁਣ ਕੀ ਕਰਨਾ ਹੈਗਾ। ਆਪਾਂ ਇਹਨੂੰ ਕੀ ਕਰਨਾ ਹੈਗਾ, ਇਹਨੂੰ ਸਾਰੀ ਨੂੰ ਗਰੁੱਪ ਕਰ ਲਿਆ ਤੇ ਗਰੁੱਪ ਕਰਕੇ ਆਪਾਂ ਬਿਲਡਿੰਗ ਤੇ ਲੈ ਗਏ। ਤੇ ਅਗਲਾ ਆਪਣਾ ਕੰਮ ਕਰਨ ਦਾ ਤਰੀਕਾ ਇਹ ਹੈ ਕਿ ਆਪਾਂ ਇਹਦਾ ਰੰਗ ਚੇਂਜ ਕਰ ਦਿੰਦੇ ਤੇ ਉਸ ਤੋਂ ਬਾਅਦ ਆਪਾਂ ਕੀ ਕਰ ਲੈਣਾ, ਥੋੜੀ ਜਿਹੀ ਸ਼ੈਡੋ ਵੀ ਲਾ ਲੈਣੀ ਹੈ ਇਹਦੇ ਵਿੱਚ, ਤਾਂ ਜੋ ਦੇਖਣ ਦੇ ਵਿੱਚ ਵੀ ਥੋੜਾ ਜਿਹਾ ਆਪਾਂ ਨੂੰ ਚੀਜ਼ ਇਹਦੀ ਹੈ ਜਿਹੜੀ ਅਸਲੀ ਜਿਹੀ ਲੱਗਦੀ ਰਵੇ। ਤੇ F4 ਕਰਕੇ ਨਾਲ ਲਾਈਨਾਂ ਵਗੈਰਾ ਵੀ ਆਪਾਂ ਇਹਦੀਆਂ ਔਨ ਕਰ ਲੈਣੀਆਂ, ਗਰੁੱਪ ਨੂੰ ਕਰ ਦੇਣਾ ਅਨਗਰੁੱਪ ਦੋਨਾਂ ਨੂੰ, ਠੀਕ ਹੈ। ਤੇ ਹੁਣ ਇਹਦੀ ਬਣਾ ਦੇਣੀ ਹੈ ਡਾਟ, ਜਿਹੜੀ ਆ ਤਿੰਨ ਪਿੱਲਰ ਲਾਏ ਹੋਏ ਆ। ਪਹਿਲਾਂ ਅਸੀਂ ਕੀ ਕਰਨਾ, ਤਿੰਨੇ ਪਿੱਲਰਾਂ ਨੂੰ ਆਪਾਂ ਕਰ ਲੈਣਾ ਅਟੈਚ। ਅਟੈਚ ਹੋਣ ਤੋਂ ਬਾਅਦ ਅਸੀਂ ਇਹਨੂੰ ਅਲਟ ਕਿਊ ਕਰਕੇ ਫਰੰਟ ਲੈਵਲ ਦੇ ਵਿੱਚ ਜਾਣਾ ਤੇ ਅਸੀਂ ਇਹਨੂੰ ਕਰਨਾ ਕਨਵਰਟ ਟੂ ਐਡੀਟੇਬਲ ਪੋਲੀ ਕਰਕੇ ਤੇ ਇਹਨਾਂ ਵਿੱਚ ਆਪਾਂ ਇਹਨਾਂ ਨੂੰ ਵਰਟੈਕਸ, ਸੌਰੀ ਇਹਨਾਂ ਦੇ ਸਿਲੈਕਟ ਕਰਕੇ ਵਰਟੈਕਸ ਤੇ ਆਪਾਂ ਇਹਨਾਂ ਦੇ ਵਿੱਚ ਕਨੈਕਟ ਪਾ ਦੇਣੇ ਆ। ਕਨੈਕਟ ਪਾ ਦੇਣੇ ਜੀ ਆਲਮੋਸਟ ਤਕਰੀਬਨ 6.5 ਫੁੱਟ ਹਾਈਟ ਤੇ ਜਾ ਕੇ। ਤੇ ਉਸ ਤੋਂ ਬਾਅਦ ਅਸੀਂ ਕੀ ਕਰ ਦੇਣਾ, ਇਹਦੇ ਵਿੱਚ ਜਾ ਕੇ ਅਸੀਂ ਅਰਕ ਤੇ ਜਾਣਾਗਾ। ਅਰਕ ਅਸੀਂ ਯੂਜ਼ ਕਰਨੀ ਹੈ ਜੀ, ਸਿਲੈਕਟ ਕਰਕੇ ਤੇ ਅਰਕ ਆਪਾਂ ਇਹਨੂੰ ਪੂਰੀ ਗੋਲਾਈ ਦੇ ਦੇਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਲਾਈਨ ਦੇ ਵਿੱਚ ਜਾਣਾ, ਸੇਮ ਤੁਹਾਨੂੰ ਪਤਾ ਹੀ ਆ ਕੀ ਪ੍ਰੋਸੈਸ ਹੋਣਾ। ਸੋ ਇਹਨਾਂ ਨੂੰ ਅਸੀਂ ਕੀ ਕਰ ਦੇਣਾ, ਦੋਨਾਂ ਨੂੰ ਅਟੈਚ ਕਰ ਲੈਣਾ ਤੇ ਅਟੈਚ ਕਰਨ ਤੋਂ ਬਾਅਦ ਅਸੀਂ ਕੀ ਕਰ ਦੇਣਾ, ਅਸੀਂ ਦੋਸਤੋ ਇਹਨਾਂ ਦੋਨਾਂ ਨੂੰ ਵਰਟਿਕਸ ਆਪਾਂ ਇਹਨਾਂ ਦੇ ਸੌਰੀ ਫਿਊਜ਼ ਤੇ ਵੈਲਡ ਕਰ ਦੇਣੇ ਆ। ਸੋ ਵਰਟਿਕਸ ਆਪਾਂ ਫਿਊਜ਼ ਵੈਲਡ ਕਰ ਲਏ ਹੋਏ ਆ। ਸੋ ਹੁਣ ਆਪਾਂ ਇਹਨਾਂ ਨੂੰ ਕੀ ਕਰ ਦੇਣਾ, ਐਕਸਟਰੂਡ ਕਰ ਦੇਣਾ। ਐਕਸਟਰੂਡ ਆਪਾਂ ਕੀ ਕਰਾਂਗੇ, ਇਹਨਾਂ ਨੂੰ 9 ਇੰਚ ਕਰਾਂਗੇ। ਸੋ ਜਿੰਨਾ ਜਿੰਨਾ ਮਿੱਤਰ ਪਿਆਰਿਆਂ ਨੇ ਆਪਾਂ ਨੂੰ ਪੇਜ ਫੋਲੋ ਨਹੀਂ ਕੀਤਾ ਕਰ ਲਓ ਜੀ, ਤਾਂ ਇਸੇ ਤਰ੍ਹਾਂ ਦੀਆਂ ਉਸਾਰੀ ਵਾਲੀਆਂ ਵੀਡੀਓ, ਚੰਗੀਆਂ ਨੌਲੇਜ ਵਾਲੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਸੋ ਪੇਜ ਨੂੰ, YouTube channel ਨੂੰ, YouTube channel ਦਾ ਲਿੰਕ ਆਪਾਂ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਪਾਤਾ ਹੈ ਵੀਡੀਓ ਦੇ, ਤੁਸੀਂ ਆਪਾਂ ਨੂੰ ਉਹਦੇ ਤੋਂ ਜਾ ਕੇ YouTube ਤੇ ਵੀ ਫੋਲੋ ਕਰ ਲਓ। ਆਪਾਂ LIVE YouTube ਤੇ ਵੀ ਹੈਗੇ ਤੇ ਕੋਸ਼ਿਸ਼ ਕਰਾਂਗੇ ਕਿ ਕੱਲ੍ਹ ਤੋਂ LIVE ਆ ਜਿਹੜਾ ਆਪਣਾ YouTube ਤੇ ਹੀ ਹੋਵੇਗਾ। ਇੱਕ ਦੋ ਦਿਨਾਂ ਦੇ ਵਿੱਚ ਵਿੱਚ LIVE ਆਪਾਂ YouTube channel ਤੇ ਕਰਾਂਗੇ, ਕਿਉਂਕਿ Facebook ਤੇ ਕਈ ਟੈਕਨੀਕਲ ਐਰਰ ਆਉਣ ਲੱਗ ਗਏ ਆਪਣੇ LIVE ਦੇ। ਸੋ ਸਟ੍ਰੀਮਿੰਗ ਦੇ ਆਪਾਂ ਇਹਨੂੰ ਸਿਲੈਕਟ ਕਰਨ ਤੋਂ ਬਾਅਦ ਅਸੀਂ ਕੀ ਕਰਨਾ ਦੋਸਤੋ, ਅਸੀਂ ਜਿਹੜਾ ਇਹ ਵਾਲਾ ਫਰੰਟ ਦਾ ਹੈਗਾ ਨਾ, ਫਰੰਟ ਨੂੰ ਆਪਾਂ ਥੋੜਾ ਜਿਹਾ ਹੋਰ ਅਟਰੈਕਟਿੰਗ ਕਰਨਾ ਹੈਗਾ। ਅਟਰੈਕਟਿੰਗ ਕਿਵੇਂ ਕਰ ਸਕਦੇ ਆ ਉਹ ਆਪਾਂ ਤੁਹਾਨੂੰ ਥੋੜਾ ਜਿਹਾ ਦੱਸ ਦਾਂਗੇ ਹਿਸਾਬ ਕਿਤਾਬ। ਆਪਾਂ ਇਹਨੂੰ ਕੀ ਸਿਲੈਕਟ ਕਰ ਲੈਣਾ, ਜਿਵੇਂ ਕਿ ਆਪਾਂ ਕਹਿਤਾ ਹੋਇਆ।
ਹਾਂਜੀ, ਆਪਾਂ ਇਹਦੇ ਵਿੱਚ ਕਿਵੇਂ ਕਰਨਾ ਇਹਨੂੰ ਅਟਰੈਕਟ, ਸੌਰੀ ਅਟਰੈਕਟ ਨਹੀਂ, ਮੈਨੂੰ ਐਂ ਕਿਉਂ ਲੱਗ ਰਿਹਾ ਕਿ ਆਪਾਂ LIVE ਆਈਡੀ ਤੋਂ ਹੋ ਗਏ? ਹਾਂ, ਪ੍ਰੋਬਲਮ ਇਹੀ ਆ ਦੋਸਤੋ, ਆਪਾਂ LIVE ਹੋ ਗਏ ਆਈਡੀ ਤੋਂ, ਹਨਾ। ਮਿੱਤਰ ਪਿਆਰੇ ਆਪਣੇ ਜਿਹੜੇ ਜੁੜੇ ਨੇ, ਆਪਣੇ ਸਾਰੇ ਨਾਲ ਜੁੜੇ ਹੋ ਗਏ ਨੇ ਪੇਜ ਤੇ, ਤੇ ਆਪਾਂ ਲਿੰਕ ਪਾ ਲੈਂਦੇ ਹਾਂ, ਕਾਪੀ ਕਰ ਲੈਂਦੇ ਹਾਂ ਜੀ ਲਿੰਕ ਅੱਜ ਦਾ, ਤੇ ਆਪਣੇ ਪੇਜ ਤੇ ਵੀ ਲਿੰਕ ਤੁਹਾਨੂੰ ਸਾਂਝਾ ਕਰ ਦਿੰਦੇ ਹਾਂ ਜੀ। ਗਲਤੀ ਇਹੀ ਰਹਿ ਗਈ ਬਸ, ਆਪਣਾ LIVE ਆ ਜਿਹੜਾ ਅੱਜ ਦਾ ਉਹ ਆਪਣੀ ਆਈਡੀ ਤੋਂ ਹੋ ਗਿਆ, ਠੀਕ ਹੈ ਜੀ। ਸੋ ਹਾਂਜੀ, ਮੈਂ ਵੀ ਕਿਹਾ ਬਹੁਤ ਸਾਰੇ ਸੱਜਣ ਮਿੱਤਰ ਆਪਣੇ ਨਾਲ ਨਹੀਂ ਜੁੜੇ। ਤੇ ਵੈਸੇ ਦੋਸਤੋ ਆਪਾਂ ਨਾ ਫੇਸਬੁੱਕ ਆ ਜਿਹੜਾ LIVE ਉਹ ਆਪਾਂ ਕਰਾਂਗੇ ਜੀ ਹੁਣ ਪੇਜ ਤੋਂ ਹੀ। ਸੋ ਪੇਜ ਤੇ LIVE ਦੇ ਵਾਸਤੇ ਤੁਹਾਨੂੰ ਪਤਾ ਹੀ ਆਪਾਂ ਸੈਟਿੰਗਾਂ ਦੇ ਵਿੱਚ ਜਾਵਾਂਗੇ ਤੇ LIVE ਦੇ ਵਿੱਚ ਗੋ LIVE ਦੇ ਵਿੱਚ ਜਾ ਕੇ ਤੇ ਆਪਾਂ ਦੂਸਰੇ ਆਈਡੀ ਦੇ ਵਿੱਚੋਂ ਇਹਨੂੰ ਥੋੜਾ ਜਿਹਾ ਆਪਾਂ LIVE ਨੂੰ ਬੰਦ ਕਰਾਂਗੇ। ਸੋ ਥੋੜਾ ਜਿਹਾ ਸਮਾਂ ਜ਼ਰੂਰ ਦਿਓ ਤੁਸੀਂ, ਠੀਕ ਹੈ ਜੀ। ਸੋ ਤੁਹਾਨੂੰ ਪਤਾ ਹੀ ਆ ਕਿ ਆਪਾਂ ਕੀ ਕਰਨਾ, ਠੀਕ ਹੈ ਜੀ। ਸੋ ਮਿੱਤਰ ਪਿਆਰਿਓ, ਆਪਾਂ ਇਹਨੂੰ ਕਾਪੀ ਕਰ ਲੈਣਾ ਤੇ ਆਪਾਂ ਇਹਨੂੰ ਆਈਡੀ ਦੇ ਵਿੱਚ ਜਾ ਕੇ ਜਿਹੜਾ LIVE ਚੱਲ ਰਿਹਾ ਇੱਕ ਵਾਰ ਫੇਸਬੁੱਕ ਦੀ ਆਈਡੀ ਤੋਂ ਆਪਾਂ ਪੇਜ ਦੇ ਵਿੱਚ ਕਨਵਰਟ ਕਰਾਂਗੇ। ਤੇ ਜੇਕਰ ਤੁਸੀਂ ਆਪਾਂ ਨੂੰ ਪੇਜ ਨੂੰ ਫੋਲੋ ਨਹੀਂ ਕੀਤਾ ਹੋਇਆ, ਪੇਜ ਨੂੰ ਫੋਲੋ ਕਰ ਲਓ, ਤਾਂ LIVE ਆਪਣਾ ਪੇਜ ਤੋਂ ਹੀ ਹੋਵੇਗਾ, ਠੀਕ ਹੈ ਜੀ। ਆਪਾਂ ਪਤਾ ਨਹੀਂ ਗੰਦ ਮੰਦ ਜਾਂ ਬਾਹਲਾ ਕੁਛ ਆਉਣ ਲੱਗ ਗਿਆ ਅੱਜ ਕੱਲ੍ਹ ਫੇਸਬੁੱਕ ਤੇ ਵੀ। ਸੋ ਇਹ ਚੀਜ਼ ਆਪਾਂ ਬੰਦ ਕਰਾਂਗੇ ਇਹਦੇ ਤੋਂ। ਸੋ ਹੁਣ ਆਪਾਂ ਇਹਨੂੰ ਇੱਥੋਂ ਕਰਦੇ ਹਾਂ ਜੀ, ਕੀ ਕਹਿੰਦੇ ਹੁੰਦੇ ਆ, LIVE ਨੂੰ ਐਂਡ, ਠੀਕ ਹੈ। ਐਂਡ ਕਿੱਥੋਂ ਹੋਊਗਾ ਹੁਣ ਇਹ? ਹਾਂ, ਹਾਂਜੀ ਪਿਆਰੋ, ਥੋੜ੍ਹੀ ਜਿਹੀ ਦਿੱਕਤ ਇਹ ਹੈ ਕਿ ਆਪਾਂ ਨੂੰ LIVE ਜਿਹੜਾ LIVE ਆਪਣੇ ਪੇਜ ਤੇ ਹੀ ਕਰਨਾ ਸੀ ਤੇ ਪੇਜ ਤੇ ਆਪਣੇ ਤੋਂ ਨਹੀਂ ਹੋਇਆ, ਤੇ ਹੁਣ ਕੋਸ਼ਿਸ਼ ਕਰਾਂਗੇ ਕਿ ਆਪਾਂ ਇੱਕ ਵਾਰੀ ਜਿਹੜਾ ਹੈਗਾ ਇਸ ਨੂੰ LIVE ਹੋਈਏ ਪੇਜ ਤੇ। ਠੀਕ ਹੈ ਜੀ, ਸੋ ਦੁਬਾਰਾ ਕੱਟ ਕੇ ਦੁਬਾਰਾ LIVE ਹੋਵਾਂਗੇ ਜੀ ਆਪਾਂ। ਠੀਕ ਹੈ ਜੀ।